ਜੇ ਤੁਸੀਂ ਵੀ GERMANY ਆਉਣਾ ਚਾਹੁੰਦੇ ਹੋ ਤਾਂ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਹੈਲਪਫੁਲ ਹੋਣ ਵਾਲੀ ਆ, ਕਿਉਂਕਿ ਜਦੋਂ ਵੀ ਤੁਸੀਂ ਇੱਥੇ ਘਰ ਲੈਣਾ GERMANY ਵਿੱਚ, ਤੁਹਾਨੂੰ ਏਜੰਸੀ ਵੱਲੋਂ ਅਪਾਇੰਟਮੈਂਟ ਲੈਣੀ ਪੈਂਦੀ ਆ। ਤੁਸੀਂ ਮੰਥਲੀ, 6 ਮਹੀਨੇ ਦਾ ਜਾਂ ਫਿਰ ਸਾਲ ਦਾ ਪਾਸ ਬਣਾ ਸਕਦੇ ਹੋ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰ ਫਿਰ ਤੋਂ ਸਵਾਗਤ ਆ ਨਵੇਂ ਦਿਨ ਨਵੇਂ ਵਲੌਗ ਦੇ ਵਿੱਚ। ਜੇ ਤੁਸੀਂ ਵੀ GERMANY ਆਉਣਾ ਚਾਹੁੰਦੇ ਹੋ ਤਾਂ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਹੈਲਪਫੁਲ ਹੋਣ ਵਾਲੀ ਆ। GERMANY ਵਿੱਚ ਰਹਿਣ ਦਾ ਕਿੰਨਾ ਕੁ ਖਰਚਾ ਜਾਂ GERMANY ਕਿੰਨਾ ਕੁ ਮਹਿੰਗਾ ਵਾ, ਜਾਂ ਤੁਸੀਂ ਸਿੰਗਲ ਆ ਰਹੇ ਹੋ ਜਾਂ ਤੁਸੀਂ ਕਪਲ ਹੋ ਜਾਂ ਫਿਰ ਤੁਸੀਂ ਆਪਣੀ ਫੈਮਿਲੀ ਨਾਲ ਦੋ ਬੱਚਿਆਂ ਦੇ ਨਾਲ ਆ ਰਹੇ ਹੋ, ਤਾਂ ਤੁਹਾਨੂੰ ਇੱਥੇ ਰਹਿਣਾ ਕਿੰਨਾ ਕੁ ਮਹਿੰਗਾ ਪੈ ਸਕਦਾ ਜਾਂ ਕਿੰਨਾ ਕੁ ਖਰਚਾ ਆਊਗਾ। ਸੋ ਸਾਰੀ ਗੱਲਬਾਤ ਕਰਾਂਗੇ ਆਪਾਂ ਇਹ ਵੀਡੀਓ ਦੇ ਵਿੱਚ। ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਚਲੋ ਕਰਦੇ ਹਾਂ ਵੀਡੀਓ ਨੂੰ ਸਟਾਰਟ। ਪਹਿਲਾਂ ਤਾਂ ਤੁਹਾਨੂੰ ਜੀ ਇਹ ਪਤਾ ਹੋਣਾ ਚਾਹੀਦਾ ਤੁਸੀਂ GERMANY ਦੇ ਕਿਹੜੇ ਸ਼ਹਿਰ ਦੇ ਵਿੱਚ ਜਾ ਰਹੇ ਹੋ, ਕਿਉਂਕਿ GERMANY ਵਿੱਚ ਫਰੈਂਕਫਰਟ ਹੋ ਗਿਆ, ਸਟੁੱਟਗਾਰਟ ਹੋ ਗਿਆ, ਮਿਊਨਿਚ ਜਾਂ ਫਿਰ ਬਰਲਿਨ ਹੋ ਗਿਆ। ਜੇ ਤਾਂ ਇਹਨਾਂ ਦੇ ਡਾਊਨਟਾਊਨ ਵਿੱਚ ਜਾ ਰਹੇ ਹੋ ਤੁਸੀਂ ਤਾਂ ਉੱਥੇ ਰਹਿਣਾ ਬਹੁਤ ਜ਼ਿਆਦਾ ਮਹਿੰਗਾ ਵਾ, ਤੇ ਜੇ ਇਹਨਾਂ ਸ਼ਹਿਰਾਂ ਤੋਂ ਬਾਹਰ ਜੇ ਤੁਸੀਂ ਥੋੜ੍ਹਾ ਹਟ ਕੇ ਜੇ ਲਓਗੇ ਘਰ ਤਾਂ ਹੋ ਸਕਦਾ ਉੱਥੇ ਤੁਹਾਨੂੰ ਸਸਤਾ ਮਿਲ ਜੇ, ਉੱਥੇ ਰੈਂਟ ਥੋੜ੍ਹੇ ਘੱਟ ਹੁੰਦੇ ਨੇ। ਤੇ ਜੇ ਮੈਂ ਆਪਣੀ ਗੱਲ ਕਰਾਂ ਤਾਂ ਇੱਥੇ ਸਾਨੂੰ ਫਰੈਂਕਫਰਟ ਦੇ ਵਿੱਚ ਘਰ ਬਹੁਤ ਮੁਸ਼ਕਲ ਨਾਲ ਮਿਲਿਆ, ਕਿਉਂਕਿ ਇੱਥੇ ਏਜੰਸੀਆਂ ਹੁੰਦੀਆਂ ਨੇ ਤੇ ਤੁਹਾਨੂੰ ਉਹਨਾਂ ਨਾਲ ਗੱਲ ਕਰਕੇ ਘਰ ਲੈਣਾ ਪੈਂਦਾ ਵਾ ਤੇ ਉਹਨਾਂ ਦੀ ਵੇਟਿੰਗ ਲਿਸਟ ਬਹੁਤ ਜ਼ਿਆਦਾ ਲੰਬੀ ਹੁੰਦੀ ਆ। ਸਾਨੂੰ ਕਾਫੀ ਮੁਸ਼ਕਿਲ ਆਈ ਘਰ ਲੈਣ ਦੇ ਵਿੱਚ। ਜਿਸ ਟਾਈਮ ਅਸੀਂ ਇਹ ਘਰ ਦੇਖਣ ਗਏ, ਉਸ ਟਾਈਮ ਕਾਫੀ ਜਾਣੇ ਇਹ ਘਰ ਨੂੰ ਦੇਖਣ ਆਏ ਹੋਏ ਸੀਗੇ ਤੇ ਸਾਨੂੰ ਕਾਫੀ ਪ੍ਰੋਬਲਮ ਆਈ ਇਹ ਘਰ ਲੈਣ ਦੇ ਵਿੱਚ, ਕਿਉਂਕਿ ਜਦੋਂ ਵੀ ਤੁਸੀਂ ਇੱਥੇ ਘਰ ਲੈਣਾ GERMANY ਵਿੱਚ, ਤੁਹਾਨੂੰ ਏਜੰਸੀ ਵੱਲੋਂ ਅਪਾਇੰਟਮੈਂਟ ਲੈਣੀ ਪੈਂਦੀ ਆ ਕੋਈ ਵੀ ਘਰ ਦੇਖਣ ਦੇ ਲਈ। ਸੋ ਜਦ ਸਾਨੂੰ ਇਹ ਘਰ ਫਾਈਨਲੀ ਮਿਲ ਗਿਆ, ਫਿਰ ਪ੍ਰੋਬਲਮ ਇਹ ਸੀ ਘਰ ਦੇ ਵਿੱਚ ਨਾ ਤਾਂ ਫਰਸ਼ ਲੱਗਿਆ ਹੋਇਆ ਸੀ, ਚਾਰ ਦੀਵਾਰੀ ਸੀ, ਨਾ ਕਿਚਨ ਲੱਗੀ ਹੋਈ ਸੀਗੀ ਤੇ ਨਾ ਹੀ ਪੇਂਟ ਹੋਇਆ ਸੀ, ਸਿਰਫ ਬਸ ਪਲਸਤਰ ਹੋਇਆ ਸੀਗਾ। ਸੋ ਮੂਵ ਹੋ ਕੇ ਸਭ ਤੋਂ ਪਹਿਲਾਂ ਸਾਡੇ ਲਈ ਖਰਚਾ ਇਹ ਸੀਗਾ ਵੀ ਫਰਸ਼ ਲਵਾਉਣਾ, ਫਿਰ ਬਾਅਦ 'ਚ ਪੇਂਟ ਕਰਨਾ। ਸੋ ਕਾਫੀ ਮੁਸ਼ਕਲਾਂ ਆਈਆਂ, ਪਰ ਫਾਈਨਲੀ ਸਾਨੂੰ ਘਰ ਮਿਲ ਗਿਆ। ਤੇ ਜੇ ਗੱਲ ਕਰੀਏ ਰੈਂਟ ਦੀ, ਇੱਥੇ ਰੈਂਟ ਨੂੰ ਦੋ ਪਾਰਟ ਦੇ ਵਿੱਚ ਵੰਡਿਆ ਹੋਇਆ। ਇੱਕ ਹੁੰਦਾ ਵਾ ਕਾਲਟ ਰੈਂਟ ਤੇ ਦੂਜਾ ਹੁੰਦਾ ਵਾਰਮ ਰੈਂਟ। ਕਾਲਟ ਰੈਂਟ ਹੁੰਦਾ ਵਾ ਜਿਵੇਂ ਵੀ ਜੋ ਬਿਲਡਿੰਗ ਦੇ ਵਿੱਚ ਰਹਿਣ ਦਾ ਤੁਹਾਡਾ ਕਿੰਨਾ ਖਰਚਾ ਵਾ, ਤੇ ਵਾਰਮ ਉਹ ਉਹਦੇ ਵਿੱਚ ਇੰਕਲੂਡਡ ਹੋ ਜਾਂਦਾ ਵੀ ਤੁਹਾਡੇ ਬਿਲਡਿੰਗ ਦੇ ਖਰਚੇ ਕਿੰਨੇ ਆ, ਜਾਂ ਬਿਲਡਿੰਗ ਦੇ ਵਿੱਚ ਜਿਹੜਾ ਕੋਈ ਗਾਰਡਨ ਬਣਿਆ ਤਾਂ ਉਹਦੇ ਕਲੀਅਰੈਂਸ ਦੇ ਜੋ ਵੀ ਖਰਚੇ ਹੁੰਦੇ ਨੇ ਸਾਰੇ ਪਾ ਕੇ, ਲਿਫਟ ਵਗੈਰਾ ਦੇ, ਉਹ ਇੰਕਲੂਡ ਹੁੰਦੇ ਨੇ, ਉਹਨੂੰ ਵਾਰਮ ਰੈਂਟ ਕਹਿ ਦਿੰਦੇ ਨੇ। ਸੋ ਅਸੀਂ ਪੇ ਕਰਦੇ ਹਾਂ ਜੀ ਮੰਥਲੀ 826 ਯੂਰੋ, ਜਿਹਦੇ ਵਿੱਚ ਇੰਕਲੂਡ ਹੁੰਦੇ ਆ ਬਿਲਡਿੰਗ ਦੇ ਖਰਚੇ, ਗਾਰਡਨ ਦੀ ਕਲੀਅਰੈਂਸ ਹੁੰਦੀ ਆ ਤੇ ਆਪਣੇ ਪਾਣੀ ਦਾ ਖਰਚੇ ਵਿੱਚ ਹੁੰਦੇ ਆ, ਪਾਣੀ ਦਾ ਬਿੱਲ, ਤੇ ਹੀਟਿੰਗ ਜਿਹੜੀ ਆਪਾਂ ਯੂਜ਼ ਕਰਦੇ ਆ ਠੰਡ ਦੇ ਵਿੱਚ, ਉਹ ਵੀ ਇਹਦੇ ਵਿੱਚ ਇੰਕਲੂਡ ਹੁੰਦਾ ਹੈ। ਜੇ ਗੱਲ ਕਰੀਏ ਇਲੈਕਟ੍ਰੀਸਿਟੀ ਦੀ, ਅਸੀਂ ਕਪਲ ਆ ਤਾਂ ਸਾਡਾ ਜਿਹੜਾ ਮੰਥਲੀ ਬਿੱਲ ਆਉਂਦਾ ਵਾ, ਉਹ ਇਹਨਾਂ ਨੇ ਫਿਕਸ ਕੀਤਾ ਹੋਇਆ 111 ਯੂਰੋ। ਤੇ ਇਹ ਸਾਲ ਬਾਅਦ ਚੈੱਕ ਕਰਦੇ ਆ ਵੀ ਆਪਾਂ ਕਿੰਨੀ ਯੂਨਿਟ ਯੂਜ਼ ਕੀਤੀ ਆ, ਤੇ ਉਸ ਹਿਸਾਬ ਨਾਲ ਜੇ ਆਪਣੇ ਘਟਦੇ ਪਏ ਆ ਯੂਨਿਟ ਤਾਂ ਇਹ ਆਪਾਂ ਨੂੰ ਆਪਣੇ ਅਕਾਊਂਟ 'ਚ ਪੈਸੇ ਵਾਪਸ ਪਾ ਦਿੰਦੇ ਨੇ, ਤੇ ਜੇ ਯੂਨਿਟ ਵੱਧ ਰਹੇ ਨੇ ਫਿਰ ਤੁਹਾਨੂੰ ਪੇ ਕਰਨੇ ਪੈਣੇ ਆ ਸਾਲ ਦੇ ਐਂਡ ਦੇ ਵਿੱਚ। ਇਹ ਜਿਹੜੇ ਖਰਚੇ ਮੈਂ ਤੁਹਾਨੂੰ ਦੱਸ ਰਿਹਾ, ਇਹ ਅਸੀਂ ਕਪਲ ਆ ਤਾਂ ਇਹ ਦੋ ਜਣਿਆਂ ਦੇ ਖਰਚੇ ਨੇ, ਤੇ ਜੇ ਤੁਸੀਂ ਸਿੰਗਲ ਆ ਰਹੇ ਹੋ ਤਾਂ ਤੁਹਾਡੇ ਖਰਚੇ ਘੱਟ ਹੋ ਸਕਦੇ ਆ, ਤੇ ਜੇ ਤੁਸੀਂ ਚਾਰ ਮੈਂਬਰ ਹੋ ਫੈਮਿਲੀ ਦੇ ਵਿੱਚ ਤਾਂ ਤੁਹਾਡੇ ਖਰਚੇ ਵੱਧ ਸਕਦੇ ਆ। ਫਿਰ ਖਰਚਾ ਆਉਂਦਾ ਜੀ ਰੇਡੀਓ ਦਾ, ਤੇ ਜੇ ਤੁਸੀਂ GERMANY ਵਿੱਚ ਰਹਿ ਰਹੇ ਹੋ ਤੇ ਰੇਡੀਓ ਤੇ ਤੁਹਾਨੂੰ ਪੇ ਕਰਨੇ ਪੈਣੇ ਆ 18 ਯੂਰੋ 36 ਸੈਂਟ। ਇਹ ਕੰਪਲਸਰੀ ਨੇ, ਚਾਹੇ ਤੁਸੀਂ ਟੀਵੀ ਯੂਜ਼ ਕਰ ਰਹੇ ਹੋ, ਚਾਹੇ ਤੁਸੀਂ ਰੇਡੀਓ ਯੂਜ਼ ਕਰ ਰਹੇ ਹੋ ਜਾਂ ਨਹੀਂ ਕਰ ਰਹੇ, ਸੋ ਤੁਹਾਨੂੰ ਇਹ ਪੇ ਕਰਨੇ ਪੈਣੇ। ਫਿਰ ਖਰਚਾ ਆਉਂਦਾ ਵਾਈਫਾਈ ਦਾ। ਅਸੀਂ ਪੇ ਕਰ ਰਹੇ ਹਾਂ ਜੀ 33 ਯੂਰੋ ਮੰਥਲੀ ਤੇ ਨਾਲ ਦੋ ਸਿਮ ਯੂਜ਼ ਕਰ ਰਹੇ ਹਾਂ, ਜਿਹਦਾ ਕਿ ਖਰਚਾ ਹੈਗਾ ਵਾ 15 ਯੂਰੋ। ਤੇ ਫਿਰ ਗੱਲ ਕਰਦੇ ਹਾਂ ਨੈਟਫਲਿਕਸ ਜਾਂ ਫਿਰ Amazon Prime ਦੀ। ਜੇ ਸਬਸਕ੍ਰਿਪਸ਼ਨ ਲੈਂਦੇ ਹੋ ਤੁਸੀਂ, ਉਹ ਵੀ ਡਿਪੈਂਡ ਕਰਦਾ ਵੀ ਤੁਸੀਂ ਕਿਹੜਾ ਪਲਾਨ ਲੈ ਰਹੇ ਹੋ। ਅਸੀਂ ਉਹਦੇ ਮੰਥਲੀ ਪੇ ਕਰ ਰਹੇ ਹਾਂ 15 ਯੂਰੋ। ਤੇ ਜੇ ਟਰਾਂਸਪੋਰਟੇਸ਼ਨ ਦੀ ਗੱਲ ਕਰੀਏ ਆਪਾਂ, ਤੁਸੀਂ ਮੰਥਲੀ, 6 ਮਹੀਨੇ ਦਾ ਜਾਂ ਫਿਰ ਸਾਲ ਦਾ ਪਾਸ ਬਣਾ ਸਕਦੇ ਹੋ। ਆਪਾਂ ਇੱਕ ਐਵਰੇਜ ਮੰਨ ਕੇ ਚੱਲਦੇ ਹਾਂ, 50 ਤੋਂ 100 ਯੂਰੋ ਤੱਕ ਪਰ ਪਰਸਨ ਤੁਹਾਡਾ ਮੰਥਲੀ ਖਰਚਾ ਆ ਹੀ ਜਾਣਾ ਇੱਥੇ ਜਰਮਨ ਦੇ ਵਿੱਚ। ਤੇ ਜੇ ਤੁਹਾਨੂੰ ਕੰਮ ਤੁਹਾਡੇ ਘਰ ਦੇ ਬਿਲਕੁਲ ਨੇੜੇ ਮਿਲ ਜਾਂਦਾ, ਫਿਰ ਤੁਸੀਂ ਸਾਈਕਲ ਤੇ ਜਾ ਸਕਦੇ ਹੋ ਜਾਂ ਫਿਰ ਤੁਰ ਕੇ ਜਾ ਸਕਦੇ ਹੋ। ਇਹਦੇ ਨਾਲ ਤੁਹਾਡੇ ਟਿਕਟ ਦੇ ਪੈਸੇ ਬਚ ਜਾਣਗੇ। ਤੇ ਜੇ ਮੈਂ ਗੱਲ ਕਰਾਂ ਆਪਣੀ, ਮੈਂ ਇੱਥੇ ਕਾਰ ਯੂਜ਼ ਕਰਦਾ ਤੇ ਉਹਦੀ ਇੰਸ਼ੋਰੈਂਸ ਜਾਂਦੀ ਆ, EMI ਜਾਂਦੀ ਆ, ਫਿਰ ਰੋਡ ਟੈਕਸ ਜਾਂਦਾ। ਸੋ ਮੰਥਲੀ ਮੈਂ 550 ਯੂਰੋ ਇਹਦੇ ਕਾਰ ਦੇ ਪੇ ਕਰ ਰਿਹਾ ਵਾਂ। ਤੇ ਬਾਕੀ ਡਿਪੈਂਡ ਇਹ ਵੀ ਕਰਦਾ ਵਾ ਵੀ ਤੁਸੀਂ ਸਿਟੀ ਦੇ ਵਿੱਚ ਰਹਿ ਰਹੇ ਹੋ ਜਾਂ ਫਿਰ ਸਿਟੀ ਤੋਂ ਬਾਹਰ ਰਹਿ ਰਹੇ ਹੋ, ਕਿੰਨਾ ਤੁਸੀਂ ਟਰੈਵਲ ਕਰ ਰਹੇ ਹੋ, ਟਰਾਂਸਪੋਰਟੇਸ਼ਨ ਤੁਸੀਂ ਕਿੰਨੀ ਯੂਜ਼ ਕਰ ਰਹੇ ਹੋ, ਸੋ ਉਸ ਹਿਸਾਬ ਨਾਲ ਟਿਕਟ ਤੁਹਾਨੂੰ ਮਹਿੰਗੀ ਪਊ ਜਾਂ ਸਸਤੀ ਪਊ। ਤੇ ਜੇ ਗੱਲ ਕਰੀਏ ਆਪਾਂ ਗਰੋਸਰੀ ਦੀ, ਅਸੀਂ ਦੋ ਜਣੇ ਆ ਤਾਂ ਸਾਡਾ ਮਹੀਨੇ ਦਾ ਅਪਰੋਕਸੀਮੇਟਲੀ 200 ਤੋਂ 250 ਯੂਰੋ ਖਰਚਾ ਆ ਜਾਂਦਾ ਵਾ। ਤੇ ਕਈ ਵਾਰ ਇੰਡੀਅਨ ਸਟੋਰ ਤੋਂ ਆਟਾ ਜਾਂ ਹੋਰ ਦਾਲਾਂ ਲੈ ਕੇ ਆਉਣੀਆਂ ਪੈਂਦੀਆਂ ਨੇ, ਤਾਂ ਉਹ ਖਰਚਾ ਥੋੜ੍ਹਾ ਵੱਧ ਜਾਂਦਾ, 300 ਯੂਰੋ ਤੱਕ ਚੱਲ ਜਾਂਦਾ ਵਾ। ਤੇ ਜੇ ਤੁਸੀਂ ਸਿੰਗਲ ਹੋ ਤਾਂ ਉਹਨਾਂ ਦਾ ਖਰਚਾ ਅਪਰੋਕਸੀਮੇਟਲੀ 100 ਤੋਂ 150 ਯੂਰੋ ਤੱਕ ਹੋਊਗਾ। ਤੇ ਜੇ ਤੁਸੀਂ ਫੈਮਿਲੀ ਹੋ, ਚਾਰ ਮੈਂਬਰ ਹੋ, ਉਹਨਾਂ ਦਾ ਥੋੜ੍ਹਾ ਹੋਰ ਵੱਧ ਜਾਊਗਾ, 350 ਤੋਂ 400 ਯੂਰੋ ਤੱਕ ਖਰਚਾ ਹੋ ਜਾਂਦਾ ਗਰੋਸਰੀ ਦਾ। ਤੇ ਜੇ ਕੋਈ ਸਿੰਗਲ ਬੰਦਾ ਆ ਰਿਹਾ ਵਾ, ਉਹ ਇੱਥੇ ਸ਼ੇਅਰਿੰਗ ਕਰ ਸਕਦਾ ਵਾ, ਉਹਨਾਂ ਨੂੰ ਰੂਮ ਮਿਲ ਜਾਂਦੇ ਨੇ, ਜਿਹਦਾ ਕਿ ਖਰਚਾ 200 ਤੋਂ 250 ਯੂਰੋ ਹੁੰਦਾ ਵਾ। ਤੇ ਖਾਣ ਪੀਣ ਦਾ ਖਰਚਾ ਉਹਨਾਂ ਦਾ ਮਹੀਨੇ ਦਾ 100 ਤੋਂ 150 ਯੂਰੋ ਆ ਜਾਂਦਾ ਵਾ। ਸੋ ਸਾਡਾ ਓਵਰਆਲ ਮਹੀਨੇ ਦਾ ਖਰਚਾ 1600 ਯੂਰੋ ਆ ਜਾਂਦਾ ਲਗਭਗ। ਤੇ ਜੇ ਤੁਸੀਂ ਮੈਨੂੰ ਇੰਡੀਆ ਤੋਂ ਦੇਖ ਰਹੇ ਹੋ ਤੇ ਇੰਡੀਆ ਦੇ ਹਿਸਾਬ ਨਾਲ 1.5 ਲੱਖ ਰੁਪਏ ਮਹੀਨੇ ਦਾ ਬਣਦਾ ਵਾ। ਤੁਹਾਨੂੰ ਇੱਕ ਰਫਲੀ ਆਈਡੀਆ ਜਿਹਾ ਹੋ ਜਾਊਗਾ ਵੀ ਕਿ GERMANY ਦੇ ਵਿੱਚ ਕਿੰਨਾ ਕੁ ਖਰਚਾ ਆ ਜਾਂਦਾ। ਸੋ ਇਹ ਸੀ ਦੋਸਤੋ GERMANY ਵਿੱਚ ਰਹਿਣ ਦਾ ਕਿੰਨਾ ਕੁ ਖਰਚਾ ਆਉਂਦਾ। ਸੋ ਤੁਹਾਨੂੰ ਇੱਥੋਂ ਇੱਕ ਆਈਡੀਆ ਜਿਹਾ ਮਿਲ ਜੂਗਾ ਵੀ ਜੇ ਤੁਸੀਂ ਸਿੰਗਲ ਆ ਰਹੇ ਹੋ ਜਾਂ ਕਪਲ ਹੋ ਜਾਂ ਤੁਸੀਂ ਚਾਰ ਮੈਂਬਰ ਹੋ ਫੈਮਿਲੀ ਦੇ, ਵੀ ਤੁਹਾਡਾ ਕਿੰਨਾ ਕੁ ਖਰਚਾ ਆ ਸਕਦਾ ਵਾ।
ਤੇ GERMANY ਵਿੱਚ ਸੈਲਰੀ ਕਿੰਨੀ ਮਿਲਦੀ ਆ, ਉਹਦੀ ਵੀਡੀਓ ਦਾ ਲਿੰਕ ਮੈਂ ਬਾਇਓ ਦੇ ਵਿੱਚ ਪਾ ਦੂੰਗਾ, ਆਪਣੀ ਡਿਸਕ੍ਰਿਪਸ਼ਨ ਦੇ ਵਿੱਚ ਪਾ ਦੂੰਗਾ, ਤੁਸੀਂ ਉਹ ਵੀ ਚੈੱਕ ਕਰ ਸਕਦੇ ਹੋ। ਸੋ ਇੱਥੇ ਕਰਦੇ ਆ ਜੀ ਆਪਾਂ ਵੀਡੀਓ ਨੂੰ ਐਂਡ। ਵਲੌਗ ਕਿੱਦਾਂ ਦਾ ਲੱਗਿਆ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਜੋ ਮੇਰੀਆਂ ਆਉਣ ਵਾਲੀਆਂ ਨਵੀਆਂ ਵੀਡੀਓਜ਼ ਨੂੰ ਤੁਸੀਂ ਦੇਖ ਸਕੋ। ਮਿਲਦੇ ਆ ਜੀ ਅਗਲੇ ਵਲੌਗ ਦੇ ਵਿੱਚ।